ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰ ਸੰਗਤ ਜੀਓ, ਆਪ ਇਸ ਵੇਲੇ ਸਾਡੇ ਸਵਰਗਵਾਸੀ ਵੀਰ ਗੁਰਮੇਜ ਸਿੰਘ, ਸੂਬੇਦਾਰ ਗੁਰਮੇਜ ਸਿੰਘ ਤੇ ਉਹਨਾਂ ਦਾ ਪਰਿਵਾਰ ਸਰਦਾਰ ਹਰਜਿੰਦਰ ਸਿੰਘ, ਕੁਲਵਿੰਦਰ ਸਿੰਘ ਤੇ ਉਹਨਾਂ ਦੀ ਮਾਤਾ ਦਲਜੀਤ ਕੌਰ ਦੇ ਗ੍ਰਹਿ ਵਿਖੇ ਇਸ ਵੇਲੇ ਨਿਰਗੁਣ ਜੋਤ ਪੁਰਖ ਅਕਾਲਾ ਦੀਨ ਦਿਆਲਾ ਦੇ ਚਰਨਾਂ ਵਿੱਚ ਸੁਸ਼ੋਭਿਤ ਹੋ। ਸਾਡੇ ਸੈਕਟਰੀ ਸਾਹਿਬ ਨੇ 10 ਮਿੰਟ ਗੱਲ ਕੀਤੀ ਤੇ ਸਾਡੇ ਦਲੀਪ ਸਿੰਘ ਬਾਬੂਪੁਰ ਵਾਲੇ ਨੇ ਕਿਹਾ ਕਿ ਜਦੋਂ ਗੁਰਮੀਤ ਸਿੰਘ ਹਰਦੋ ਫਰਾਜ ਦੇ ਘਰ ਵਿਆਹ ਹੋਇਆ, ਸੂਬੇਦਾਰ ਗੁਰਮੇਜ ਸਿੰਘ ਤੇ ਭੈਣ ਦਲਜੀਤ ਦਾ ਪਾਤਸ਼ਾਹ ਨੇ ਵਿਆਹ ਕੀਤਾ ਦੁਬਾਰਾ, ਜਿਹੜਾ ਮਾਤਲੋਕ 'ਚ ਹੋ ਗਿਆ ਉਸ ਤੋਂ ਬਾਅਦ। ਜੇ ਉਸ ਵਿਆਹ ਦੀ ਲਿਖਤ ਪੜ੍ਹਨ ਲੱਗ ਜਾਈਏ ਤੁਹਾਡੇ ਨਾਲ ਤੇ 10 ਮਿੰਟ 'ਚ ਤਾਂ ਉਹਦਾ ਅਜੇ ਸ਼ੁਰੂ ਹੀ ਹੋਏਗਾ ਕੰਮ। ਸੋ ਜਿਸ ਤਰ੍ਹਾਂ ਸਾਡੇ ਵੀਰ ਨੇ ਕਿਹਾ ਹੈ, ਇਸ ਤਰ੍ਹਾਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਪਾਤਸ਼ਾਹ ਨੇ ਗੁਰਮੇਜ ਸਿੰਘ ਦਾ ਲੇਖ ਹਰਬਾਣੀ ਰਾਹੀਂ ਤੇ ਚਿੱਠੀਆਂ ਰਾਹੀਂ, ਚਿੱਠੀਆਂ ਲਿਖਦੇ ਸੀ ਪਾਤਸ਼ਾਹ ਭੈਣ ਦਲਜੀਤ ਨੂੰ ਤੇ ਉਸ ਦੇ ਰਾਹੀਂ ਸਮਝਾਇਆ। ਉਸੇ ਵੱਲ ਚੱਲਦੇ ਹਾਂ ਕਿਉਂਕਿ ਵਿਆਹ ਦਾ ਲੇਖ ਬੜਾ ਵੱਡਾ ਹੈ, ਉਹਦੀ ਜੇ ਥੋੜ੍ਹੀ ਜਿਹੀ ਇਸ਼ਾਰਾ ਟਾਈਮ ਦੇਗੇ ਸੈਕਟਰੀ ਸਾਹਿਬ ਤਾਂ ਇਸ਼ਾਰਾ ਕਰਾਂਗੇ, ਨਹੀਂ ਉਹਨਾਂ ਦਾ ਜੋ ਲੇਖ ਸੀ ਗੱਜ ਦਾ, ਤੇ ਉਸ ਵੇਲੇ ਕਿਸ ਤਰ੍ਹਾਂ ਉਹਦਾ ਤੰਦ ਕੱਟਿਆ ਗਿਆ ਤੇ ਹੁਣ ਕੀ ਵਾਅਦਾ ਕੀਤਾ ਪਾਤਸ਼ਾਹ ਨੇ। 8 ਮਾਘ 2017 ਬਿਕਰਮੀ ਗੁਰਮੇਜ ਸਿੰਘ ਦੇ ਗ੍ਰਹਿ ਪਿੰਡ ਰੁੜਕਾ ਕਲਾਂ ਪਾਤਸ਼ਾਹ ਨੇ ਬਾਣੀ ਲਿਖਾਈ। ਇਹ ਬਾਣੀ 10 ਨੰਬਰ ਗ੍ਰੰਥ ਵਿੱਚ ਦਰਜ ਹੈ। ਪੁਰਖ ਅਵਿਨਾਸ਼ੀ ਖੇਲ ਨਿਆਰਾ, ਹਰ ਕਾ ਭੇਵ ਕੋਇ ਨਾ ਪਾਏਂਦਾ, ਸਤਯੁਗ ਪਾਵੇ ਸਾਚੀ ਸਾਰਾ, ਜਲ ਧਾਰਾ ਵੇਖ ਵਖਾਏਂਦਾ। ਇੱਥੋਂ ਹੀ ਸ਼ੁਰੂ ਕਰ ਦਿੱਤਾ ਕਿ ਉਹ ਸੱਚੀ ਸਾਰ ਪਾਉਣ ਵਾਲਾ ਸਤਿਗੁਰ ਉਹ ਜਲ ਧਾਰਾ ਨੂੰ ਵੇਖ ਰਿਹਾ ਹੈ। ਜਲ ਧਾਰਾ 'ਚ ਕੀ ਹੋਇਆ? ਤੰਦੂਆ ਤੰਦ ਚਾਰ ਦੀਵਾਰਾ, ਚਾਰੋਂ ਕੁੰਟ ਵੇਸ ਵਟਾਏਂਦਾ, ਰੋਵੇ ਗੱਜ ਜਾਰੋ ਜਾਰਾ, ਫੰਦਣ ਫੰਦ ਨਾ ਕੋਈ ਕਟਾਏਂਦਾ। ਤੰਦੂਏ ਨੇ ਆਪਣਾ ਤੰਦ ਪਾ ਕੇ ਗੱਜ ਨੂੰ ਖਿੱਚ ਰਿਹਾ ਹੈ ਸਮੁੰਦਰ ਦੇ ਪਾਣੀ ਵੱਲ ਨੂੰ।
ਤੇ ਗੱਜ ਰੋ ਰਿਹਾ ਹੈ ਕਿ ਮੈਨੂੰ ਬਚਾਉਣ ਵਾਲਾ ਕੋਈ ਨਹੀਂ। ਅੰਤਮ ਕੀ ਕਹਿੰਦਾ ਹੈ? ਅੰਤਮ ਸਿਰ ਤੇ ਵੱਜੇ ਕਾਲ ਨਗਾਰਾ, ਕਾਲ ਫਾਸ ਨਾ ਕੋਈ ਕਟਾਇਂਦਾ। ਉੱਚੀ ਕੂਕ ਕਰੇ ਪੁਕਾਰਾ, ਅੰਤਰ ਧਿਆਨ ਇੱਕ ਲਗਾਇਂਦਾ। ਕਿੱਥੇ ਧਿਆਨ ਕਰ ਰਿਹਾ ਹੈ? ਉਸ ਪੁਰਖ ਅਕਾਲ ਨੂੰ ਗੱਜ ਧਿਆਨ ਕਰ ਰਿਹਾ ਹੈ ਕਿ ਤੂੰ ਮਾਤ ਪਿਤ ਸਰਬ ਰਖਵਾਰਾ, ਹਉ ਬਾਲ ਨਿਧਾਨਾ ਸੀਸ ਝੁਕਾਇਂਦਾ, ਤੂੰ ਆਦਿ ਜੁਗਾਦੀ ਬਖਸ਼ਣਹਾਰਾ, ਬਸ ਅਮੋਲਕ ਝੋਲੀ ਪਾਇਂਦਾ। ਰਖਸ਼ਿਸ਼ ਕਰਨ ਵਾਲਾ, ਰਾਖੀ ਕਰਨ ਵਾਲਾ ਬਣੇ ਵਿੱਚ ਸੰਸਾਰਾ, ਬਿਨ ਤੁਧ ਅਵਰ ਨਾ ਕੋਈ ਦਿਸਾਇਂਦਾ। ਮੈਨੂੰ ਤੇਰੇ ਬਿਨਾਂ ਕੋਈ ਨਹੀਂ ਨਜ਼ਰ ਆਉਂਦਾ। ਹਉ ਡੁੱਬਾ ਵਿੱਚ ਜਲ ਧਾਰਾ, ਮੰਝ ਧਾਰ ਪਾਰ ਨਾ ਕੋਈ ਕਰਾਇਂਦਾ। ਤੇਰਾ ਰੂਪ ਅਪਰ ਅਪਾਰਾ, ਹਰ ਘਟ ਆਸਣ ਲਾਇਂਦਾ। ਜਲ ਥਲ ਮਹੀਅਲ ਤੇਰਾ ਸਹਾਰਾ, ਜੰਗਲ ਜੂ ਉਜਾੜ ਪਹਾੜ ਤੇਰੀ ਓਟ ਰਖਾਇਂਦਾ। ਜਲ ਥਲ ਮਹੀਅਲ ਜੰਗਲ ਜੂ ਉਜਾੜ ਪਹਾੜ, ਉਸ ਪੁਰਖ ਅਕਾਲ ਦੀ ਓਟ ਰੱਖ ਰਿਹਾ। ਤੇ ਆਪਾਂ ਵੀ ਰੱਖਣੀ ਚਾਹੀਦੀ ਹੈ। ਤੇ ਅੱਗੇ ਕੀ ਕਹਿੰਦੇ ਹਨ? ਤੇਰਾ ਨਾਮ ਖੜਗ ਖੰਡਾ ਤੇਜ਼ ਕਟਾਰਾ, ਤੇਰਾ ਚੱਕਰ ਸੁਦਰਸ਼ਨ ਸਰਬ ਖਪਾਇਂਦਾ। ਤੇਰੇ ਕੋਲ ਤਾਂ ਸੁਦਰਸ਼ਨ ਚੱਕਰ ਹੈ, ਦੂਰੋਂ ਹੀ ਚੱਲਦਾ ਆਉਂਦਾ ਤੇ ਉਹ ਸਭ ਕੁਝ ਨੂੰ ਕੱਟ ਸਕਦਾ ਹੈ। ਇਹ ਬੇਨਤੀ ਕਰ ਰਿਹਾ ਗੱਜ। ਗੱਜ ਕੂਕ ਪੁਕਾਰਿਆ, ਨਿਰਧਨ ਹੋ ਹੋ ਮੀਤ, ਪੁਰਖ ਅਵਿਨਾਸ਼ੀ ਲੈ ਅਵਤਾਰਿਆ। ਪੁਰਖ ਅਵਿਨਾਸ਼ ਅਵਤਾਰ ਧਾਰ ਕੇ ਆ ਗਿਆ, ਕਿਉਂਕਿ ਗੱਜ ਦੀ ਪੁਕਾਰ ਸੀ ਅੰਦਰੋਂ ਦਿਲ ਦੀ। ਪੁਰਖ ਅਵਿਨਾਸ਼ੀ ਲੈ ਅਵਤਾਰਿਆ, ਆਪ ਚਲਾਏ ਅਚਰਜ ਰੀਤ, ਹਰੀ ਹਰ ਰੂਪ ਆਪੇ ਧਾਰਿਆ। ਹਰੀ ਹਰ ਅਵਤਾਰ ਆ ਗਿਆ। ਹਰੀ ਹਰ ਰੂਪ ਆਪੇ ਧਾਰਿਆ, ਵਿਸ਼ਨੂੰ ਭਗਵਾਨ ਏਕਾਂ ਡੀਠ, ਸਾਚਾ ਖੰਡਾ ਫੜ ਕਟਾਰਿਆ, ਸ਼ਬਦ ਰੂਪੀ ਖੰਡਾ ਫੜ ਲਿਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪ ਚਲਾਈ ਸਾਚੀ ਰੀਤ। ਹਰੀ ਹਰ ਰੂਪ ਅਵੱਲੜਾ, ਨਿਰਗੁਣ ਆਪ ਧਰਾਇਂਦਾ, ਗਜ ਦੁਆਰੇ ਆਪੇ ਖੱਲੜਾ, ਗ੍ਰਹਿ ਮੰਦਰ ਵੇਖ ਵਿਖਾਇਂਦਾ। ਏਕਾ ਵਾਰ ਕੀਤਾ ਹੱਲੜਾ, ਏਕਾ ਹੁਕਮ ਸੁਣਾਇਂਦਾ, ਇੱਕ ਫੜਾਇਆ ਪੱਲੜਾ, ਵਿਛੜ ਕਦੇ ਨਾ ਜਾਇਂਦਾ। ਉਹਨੂੰ ਪੱਲੜਾ ਫੜਾ ਦਿੱਤਾ ਤੇ ਗੱਜ ਦਾ ਜਿਹੜਾ ਤੰਦੂਆ ਸੀ, ਉਹ ਸ਼ਬਦ ਰੂਪੀ ਕੱਟ ਦਿੱਤਾ। ਤੇ ਅੱਗੇ ਕੀ ਕਹਿੰਦੇ ਹਨ ਪਾਤਸ਼ਾਹ? ਦਿਆਨਿਧ ਦਇਆ ਧਾਰ, ਦਿਆਨਿਧ ਹਰ ਧਾਰ ਆਪਣਾ ਭੇਵ ਖੁਲਾਇਂਦਾ, ਉੱਠ ਗੱਜ ਕਰ ਵਿਚਾਰ, ਹਰ ਸਾਚਾ ਸੱਚ ਸੁਣਾਇਂਦਾ। ਉੱਠ ਗੱਜ, ਤੂੰ ਹੁਣ ਜਿਹੜਾ ਸੋਚਿਆ ਸੀ ਉਹਦੇ ਵੱਲ ਧਿਆਨ ਕਰ। ਸਤਯੁਗ ਤੇਰਾ ਕਰਿਆ ਆਧਾਰ, ਤੇਰੀ ਸੇਵ ਰਖਾਇਂਦਾ, ਤ੍ਰੇਤਾ ਤੇਰਾ ਕਰੇ ਪਿਆਰ, ਤੇਰਾ ਮੰਗ ਮੰਗਾਇਂਦਾ। ਇਹ ਲੇਖ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਦੇ ਚੱਲੇ ਆਉਂਦੇ ਸੀ। ਦੁਆਪਰ ਵੇਖੇ ਆਪ ਨਿਰੰਕਾਰ, ਤੇਰਾ ਰੂਪ ਧਰਾਇਂਦਾ, ਕਲਯੁਗ ਅੰਤਮ ਦੇ ਆਧਾਰ, ਭੇਵ ਭੇਦ ਖੁਲਾਇਂਦਾ, ਮਾਨਸ ਰੂਪ ਕਰਾਏ ਵਿੱਚ ਸੰਸਾਰ, ਆਪਣੀ ਵੰਡ ਬਣਾਇਂਦਾ, ਲੇਖਾ ਜਾਣੇ ਧੁਰ ਦਰਬਾਰ, ਵੇਦ ਕਤੇਬ ਭੇਵ ਨਾ ਆਇਂਦਾ। ਨਿਰਗੁਣ ਰੂਪ, ਨਿਰਗੁਣ ਗੁਫਤਾਰ, ਨਿਰਗੁਣ ਸ਼ਬਦ ਸਿਤਾਰ ਹਲਾਇਂਦਾ। ਸਿੰਘ ਗੁਰਮੇਜ, ਸਿੰਘ ਗੁਰਮੇਜ, ਹਰ ਬਾਣੀ ਵਿੱਚ ਲਿਖਿਆ ਗਿਆ, ਸਿੰਘ ਗੁਰਮੇਜ ਗੁਰੂ ਸਦਾ ਬਖਸ਼ੰਦ, ਗੁਰਮੁਖ ਭੁੱਲ ਕਦੇ ਨਾ ਜਾਈਆ, ਜੁਗ ਜੁਗ ਦਾ ਮੁੱਕਿਆ ਪੰਧ, ਪੰਧੀ ਆਪਣਾ ਜਾਏ ਪੰਧ ਮੁਕਾਈਆ। ਅੰਤਮ ਗਾਇਆ ਏਕਾ ਛੰਦ, ਸੋਹੰਗ ਸ਼ਬਦ ਵੱਡੀ ਵਡਿਆਈ ਆ। ਇਹ ਬਿਨ ਸਤਿਗੁਰ ਪੂਰੇ ਕੋਈ ਨਾ ਪਾਵੇ ਸਾਰ। ਪਾਤਸ਼ਾਹ ਨੇ ਕਿਹਾ, ਬਿਨ ਸਤਿਗੁਰ ਪੂਰੇ ਕੋਈ ਸਾਰ ਨਹੀਂ ਪਾ ਸਕਦਾ। ਜੇ ਤੁਸੀਂ ਮੁਸ਼ਕਲ ਦੇ ਵਿੱਚ ਹੋ, ਉਸ ਨੂੰ ਪੁਕਾਰ ਕਰ ਰਹੇ ਹੋ ਦਿਲੋਂ, ਤਾਂ ਉਹ ਪ੍ਰਗਟ ਹੋ ਗਿਆ। ਇਹ ਲਿਖਤ ਅੱਗੇ ਚੱਲਦੀ ਹੈ, ਕਿਉਂਕਿ ਸਮਾਂ ਘੱਟ ਹੈ, ਅੱਗੇ ਇਸ ਦੀ ਗੱਲ ਕਰਦੇ ਹਾਂ। ਪਾਤਸ਼ਾਹ ਨੇ ਫਿਰ ਚਿੱਠੀ ਲਿਖੀ। ਇਹ ਲੇਖ ਤਾਂ ਪਹਿਲਾਂ ਲਿਖਿਆ ਹੈਗਾ, ਫਿਰ ਬਾਅਦ ਚ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀਓ, ਪੁਰਖ ਅਕਾਲ ਬਾਚ, ਮੈਂ ਗਜ ਪੂਰਬਲੇ ਜਨਮ ਕਰਮ ਲੇਖ ਆਪ ਦੀ ਝੋਲੀ ਵਿੱਚ ਪਾਏ ਹਨ ਜੀ। ਪੂਰਬਲੇ ਲੇਖ ਆਪ ਦੀ ਝੋਲੀ ਵਿੱਚ ਪਾਏ ਹਨ ਜੀ। ਆਪ ਦੇ ਨਾਲ ਜਿਸ ਸਮੇਂ ਤੰਦੂਏ ਦੀ ਤਾਰ ਕੱਟੀ ਸੀ ਤੇ ਬਚਨ ਹੋਇਆ ਸੀ। ਪਾਤਸ਼ਾਹ ਨੇ ਹੱਥ ਲਿਖਤ ਆਪਣੀ, ਕੀ ਬਚਨ ਹੋਇਆ ਸੀ ਜਦੋਂ ਤਾਰ ਕੱਟੀ ਸੀ? ਹਰ ਸਹਾਈ ਮਾਈ ਬਾਪ, ਹਰ ਸਹਾਈ ਮਾਈ ਬਾਪ। ਜਿਸ ਤਰ੍ਹਾਂ ਗੱਲ ਕੀਤੀ ਕਿ ਜੇ ਉਸ ਨੂੰ ਆਪਾਂ ਪਿਤਾ ਬਣਾ ਲਿਆ ਤੇ ਮਾਈ ਬਾਪ ਹਮੇਸ਼ਾ ਸਹਾਈ ਹੋਵੇਗਾ, ਕਿਉਂਕਿ ਉਹ ਸਾਡਾ ਪਿਤਾ ਹੈ। ਆਪ ਨੇ ਨਿਮਰਤਾ ਸਹਿਤ ਬੇਨਤੀ ਕੀਤੀ ਹੈ, ਦੱਸਦੇ ਹਨ ਕਿ ਦੀਨ ਬੰਧੂ ਸਰਬ ਬਖਸ਼ੰਦ, ਮੇਰੇ ਪ੍ਰਾਣ ਆਧਾਰੀ ਪਰਮ ਪੁਰਖ ਪਰਮਾਤਮਾ, ਆਪ ਨੇ ਜਿਸ ਤਾਰ ਨੂੰ ਸ਼ਬਦ ਸ਼ਹੀਦ ਕੀਤਾ, ਜਿਸ ਦੇ ਤੰਦੂਏ ਦੀ ਤਾਰ ਨੂੰ ਤਾਂ ਕੱਟਿਆ, ਸ਼ਬਦ ਸ਼ਹੀਦ ਕੀਤਾ, ਇਸ ਦਾ ਕੀ ਵਡਿਆਈ ਹੈ, ਕਿਉਂਕਿ ਇਸ ਨੇ ਆਪ ਅੱਗੇ ਆਪਣੀ ਕੁਰਬਾਨੀ ਦਿੱਤੀ ਹੈ। ਤੰਦੂਏ ਦੀ ਤਾਰ ਜਦੋਂ ਕੱਟੀ ਗਈ, ਉਸ ਵਿੱਚੋਂ ਖੂਨ ਨਿਕਲਿਆ, ਤੰਦੂਏ ਨੇ ਆਪ ਦੇ ਅੱਗੇ ਕੁਰਬਾਨੀ ਦਿੱਤੀ ਹੈ। ਤੇ ਗੱਜ ਇਹ ਗੱਲ ਕਰ ਰਿਹਾ ਪਾਤਸ਼ਾਹ ਨਾਲ, ਮੇਰੇ ਕਾਰਨ ਇਹ ਧਾਰ ਬਣੀ ਹੈ, ਇਸ ਦਾ ਲੇਖ ਜ਼ਰੂਰ ਲੇਖੇ ਲਾਓ, ਆਪ ਸਦਾ ਬਖਸ਼ੰਦ ਹੋ। ਤੰਦੂਏ ਦੀ ਧਾਰ ਦਾ ਲੇਖ ਵੀ ਲਾਓ। ਤਾਂ ਪਾਤਸ਼ਾਹ ਨੇ ਫਿਰ ਕੀ ਕਹਿੰਦੇ ਹਨ? ਸਤ ਸੁਆਮੀ ਇਹ ਅਰਦਾਸ ਸੁਣ ਕੇ ਉੱਤਰ ਦਿੱਤਾ, ਮੈਂ ਬੜਾ ਖੁਸ਼ੀ ਵਿੱਚ ਹਾਂ, ਆਪ ਨੇ ਆਪਣੇ ਦੁਸ਼ਮਣ ਦੇ ਅੰਗ ਸਹਾਇਤਾ ਲੋੜੀ ਹੈ। ਜਿਹੜਾ ਦੁਸ਼ਮਣ ਤੈਨੂੰ ਖਿੱਚੀ ਜਾ ਰਿਹਾ ਸੀ, ਉਸ ਦੀ ਸਹਾਇਤਾ ਮੰਗ ਰਿਹਾ ਹੈ ਕਿ ਇਸ ਨੂੰ ਵੀ ਲੇਖੇ ਲਾਓ। ਇਹੀ ਪੂਰਨ ਭਗਤ ਸਦੀਵ ਕਾਲ ਦੇ ਲੱਛਣ ਹਨ। ਪੂਰਨ ਭਗਤ ਦੇ ਪਾਤਸ਼ਾਹ ਕਹਿੰਦੇ ਇਹੀ ਲੱਛਣ ਹਨ ਕਿ ਆਪਣੇ ਦੁਸ਼ਮਣ ਲਈ ਵੀ ਕਹੇ, ਪਾਤਸ਼ਾਹ ਇਹਨੂੰ ਸੁਮੱਤ ਬਖਸ਼ ਜਾਂ ਇਹਦਾ ਵੀ ਭਲਾ ਕਰ, ਤਾਂ ਕਿ ਇਹਨੂੰ ਪਤਾ ਲੱਗ ਜਾਵੇ। ਇਹੀ ਪੂਰਨ ਭਗਤ ਸਦੀਵ ਕਾਲ ਲੱਛਣ ਹਨ, ਮੈਂ ਇਸ ਦਾ ਲਹਿਣਾ ਫੇਰ ਵੀ ਤੇਰੇ ਨਿਮਿਤ ਚੁਕਾਵਾਂਗਾ। ਅਤੇ ਉਸੇ ਸਮੇਂ ਮੈਂ ਨਿਰਗੁਣ ਰੂਪ ਪ੍ਰਤੱਖ ਕਰਕੇ ਤੇਰਾ ਮੇਲ ਮੇਲ ਕੇ ਸੰਸਾਰ ਵਿੱਚ ਨਵਾਂ ਖੇਲ ਕਰਾਂਗਾ। ਇੱਥੇ ਉਹ ਉਸ ਵੇਲੇ ਦੀ ਗੱਲ ਹੁਣ ਕਰ ਰਹੇ ਹਨ, ਦੱਸ ਰਹੇ ਹਨ ਕਿ ਮੈਂ ਪਾਤਸ਼ਾਹ ਤੇਰਾ ਮੇਲ ਮੇਲ ਕੇ ਸੰਸਾਰ ਵਿੱਚ ਨਵਾਂ ਖੇਲ ਕਰਾਂਗਾ। ਤੇ ਅਗੰਮੀ ਸ਼ਬਦ ਸੁਣ ਕੇ ਗੱਜ ਦੇ ਨੇਤਰਾਂ ਚੋਂ ਨੀਰ ਵਹਿ ਤੁਰਿਆ। ਜਦੋਂ ਉਹ ਗੱਲ ਚੱਲੀ ਕਿ ਮੈਂ ਫੇਰ ਕਰਾਂਗਾ, ਤੇ ਬੈਰਾਗ ਵਿੱਚ ਆ ਕੇ ਚਰਨ ਬੰਦਨਾ ਕੀਤੀ ਗੱਜ ਨੇ, ਤੇ ਪ੍ਰਿਤਪਾਲਕ ਸਰਬ ਰਾਖੇ, ਇਹ ਸਮਾਂ ਕਿਸ ਵੇਲੇ ਬਖਸ਼ਿਸ਼ ਕਰੇਗਾ?
ਪਾਤਸ਼ਾਹ ਕੀ ਕਹਿੰਦੇ ਹਨ? ਅਤੇ ਕਿਸ ਵਿਧ ਇਸ ਦਾ ਲਹਿਣਾ ਚੁਕਾਵੇਂਗਾ? ਇਸ ਦਾ ਗਜ ਦਾ, ਆਪਣਾ ਨਹੀਂ ਕੁਛ ਹੁਣ ਮੰਗ ਰਿਹਾ, ਗਜ ਦਾ ਲਹਿਣਾ ਕਿਸ ਵਿਧ ਚੁਕਾਵੇਂਗਾ? ਪਰਮ ਪੁਰਖ ਪਰਮਾਤਮਾ ਸਤ ਸੰਦੇਸ਼ ਸ਼ਬਦ ਰਾਹੀਂ ਜਣਾਇਆ ਕਿ ਕਲਯੁਗ ਅੰਤ ਜੋਤੀ ਜਾਮਾ ਪਾ ਕੇ ਨਿਰਗੁਣ ਸਰੂਪ ਪ੍ਰਤੱਖ ਕਰਾਂਗਾ, ਨਿਰਗੁਣ ਸਰੂਪ ਪ੍ਰਤੱਖ ਕਰਾਂਗਾ ਜੋਤੀ ਜਾਮਾ ਪਾ ਕੇ। ਇਹ ਚਿੱਠੀ ਦੇ ਰੂਪ ਵਿੱਚ ਉਹਨਾਂ ਨੂੰ ਸਮਝਾ ਰਹੇ ਹਨ ਪਾਤਸ਼ਾਹ। ਪਾਤਸ਼ਾਹ ਦੇ ਹੱਥ ਲਿਖਤ ਦੀ ਉਹਦੀ ਫੋਟੋ ਕਾਪੀ ਹੈ, ਹੱਥਾਂ ਨਾਲ ਲਿਖੀ ਹੋਈ ਹੈ। ਤੇ ਆਪ ਨੂੰ ਮਨੁੱਸ਼ਾ ਜਨਮ ਦੇ ਕੇ ਆਪਣੇ ਪਿਆਰ ਭਗਤੀ ਵਿੱਚ ਰੰਗ ਲਵਾਂਗਾ। ਆਪ ਨੂੰ ਮਨੁੱਸ਼ਾ ਜਨਮ ਦੇ ਕੇ ਆਪਣੇ ਪਿਆਰ ਭਗਤੀ ਵਿੱਚ ਰੰਗ ਲਵਾਂਗਾ ਤੇ ਪੰਜ ਤੱਤ ਸਰੀਰ ਚੋਲਾ ਰੰਗ ਦੇਵਾਂਗਾ। ਇਹ ਚੋਲਾ ਸਰੀਰ ਰੂਪੀ ਸਦਾ ਰਹਿਣ ਵਾਲਾ ਨਹੀਂ ਹੈ ਜੀ। ਉਸ ਸਮੇਂ ਤੇਰਾ ਬਚਨ ਪੂਰਾ ਕਰਨ ਵਾਸਤੇ ਲਾਲ ਲਹੂ ਨਾਲ ਰਤੜੀ ਤਾਰ ਨੂੰ ਮਾਨ ਦਿੰਦਾ ਹਾਂ। ਲਾਲ ਉਹਦੀ ਤੰਦੂਏ ਦੀ ਲਾਲ ਲਹੂ ਵਾਲੀ ਰਤੜੀ ਤਾਰ ਨੂੰ ਕਿਸ ਤਰ੍ਹਾਂ ਮਾਨ ਦਿੱਤਾ ਪਾਤਸ਼ਾਹ ਨੇ? ਮੌਲੀ ਤੰਦ 3.5 ਹੱਥ ਕਲਯੁਗ ਦੀ ਮਰਿਆਦਾ ਅਨੁਸਾਰ ਲੈ ਕੇ ਗੁਰਮੇਜ ਸਿੰਘ ਦੇ ਹੱਥ ਉੱਤੇ ਬੰਨ੍ਹੀ। ਮੌਲੀ ਤੰਦ ਕਲਯੁਗ ਦੀ ਮਰਿਆਦਾ ਅਨੁਸਾਰ ਲੈ ਕੇ ਜਿਸ ਤਰ੍ਹਾਂ ਤੇਰੀ ਹੁਣ ਸਹਾਇਤਾ ਕੀਤੀ ਹੈ, ਇਸੇ ਤਰ੍ਹਾਂ ਇਸ ਤੰਦ ਨੂੰ ਮਾਨ ਵਡਿਆਈ ਦੇ ਕੇ ਤੇਰਾ ਜਨਮ ਵਿੱਚੋਂ ਜਨਮ ਬਦਲ ਦਿਆਂਗਾ। ਇਹ ਵਿਹਾਰ ਹਰ ਸੰਗਤ ਰੂਪ ਕਰਾਂਗਾ। 4 ਦਿਨ 4400 ਦਾ ਮੂਲ ਚੁਕਾਵਾਂਗਾ ਤੇ ਆਪ ਦਾ ਜੀਵਨ ਖਤਮ ਹੋਣ ਤੋਂ ਪਹਿਲਾਂ 40 ਦਿਨ ਇਸ ਵਿਹਾਰ ਨੂੰ ਕਰਾਂਗਾ। 40 ਦਿਨ ਜਦੋਂ ਤੇਰੇ ਜੀਵਨ ਦੇ ਰਹਿ ਜਾਣਗੇ ਤੇ ਉਸ ਸਮੇਂ ਮੈਂ ਇਸ ਵਿਹਾਰ ਨੂੰ ਕਰਾਂਗਾ। ਸ਼ਬਦ ਨਾਲ ਮਾਰਾਂਗਾ, ਸ਼ਬਦ ਦੇ ਨਾਲ ਪ੍ਰਗਟਾਵਾਂਗਾ, ਤੈਨੂੰ ਆਪਣਾ ਸੁੱਤ ਬਣਾ ਕੇ ਅਨਾਦੀ ਨਾਂ ਰੱਖਾਂਗਾ। ਗੁਰਮੀਤ ਸਿੰਘ ਨੂੰ ਕਹਿੰਦੇ ਨੇ, ਤੈਨੂੰ ਆਪਣਾ ਸੁੱਤ ਬਣਾ ਕੇ ਅਨਾਦੀ ਨਾਂ ਰੱਖਾਂਗਾ। ਤੰਦ ਤੇਰਾ ਤੇਰੇ ਪਿਆਰ ਦਾ ਸ਼ਗਨ ਹੋਵੇਗਾ। ਭਗਤ ਭਗਵਾਨ ਸਦਾ ਇੱਕ ਦੂਜੇ ਦਾ ਸਹਾਰਾ ਹੁੰਦੇ ਹਨ ਜੀ। ਅਤੇ ਸੰਸਾਰਕ ਵਿਹਾਰ ਜੋ ਨਾਤਾ ਭੈਣ ਭਾਈ ਸਾਕ ਸੱਜਣ ਧੀਆਂ ਪੁੱਤਰ ਤੇ ਮਾਪਿਆਂ ਨਾਲ ਹੈ, ਉਹ ਥੋੜ੍ਹੇ ਸਮਾਂ ਵਿੱਚ ਭੁਗਤਾ ਕੇ ਆਪ ਨੂੰ ਜਿਹੜੇ ਤੇਰੇ ਜਗਤ ਦੇ ਰਿਸ਼ਤੇ ਨੇ ਸਾਰਿਆਂ ਨੂੰ ਭੁਗਤਾ ਲਵਾਂਗਾ ਤੇ ਥੋੜ੍ਹੇ ਸਮੇਂ ਵਿੱਚ ਇਹਨਾਂ ਨੂੰ ਭੁਗਤਾ ਕੇ ਆਪ ਨੂੰ ਗਾਨਾ ਬੰਨ੍ਹ ਦਿਆਂਗਾ ਤੇ ਆਪ ਦਾ ਪਤ ਪਤਨੀ ਨਾਤਾ ਇਸ ਭਾਵ ਵਿੱਚ ਫੇਰ ਆਪਣਾ ਵਿਚੋਲਾ ਬਣ ਕੇ ਜੋੜਾਂਗਾ। ਜਿਹੜੀ ਸ਼ਾਦੀ ਕੀਤੀ ਤੇਰੇ ਹੱਥ ਤੇ ਉਹ ਗਾਨਾ ਬੰਨ੍ਹਾਂਗਾ ਤੇ ਆਪ ਵਿਚੋਲਾ ਬਣ ਕੇ ਤੁਹਾਡਾ ਪਤ ਪਤਨੀ ਵਾਲਾ ਨਾਤਾ ਫੇਰ ਆਪ ਵਿਚੋਲਾ ਬਣ ਕੇ ਜੋੜਾਂਗਾ, ਜੋ ਸੰਸਾਰ ਦੀ ਰੀਤ ਤੋਂ ਵੱਖਰਾ ਹੋਵੇਗਾ। ਅਤੇ ਉਸ ਜਾਤੇ ਪਿਆਰ ਵਿੱਚ ਦੋ ਜਹਾਨ ਵਿੱਚ ਤੁਹਾਡਾ ਬਣਿਆ ਰਹਾਂਗਾ। ਉਸੇ ਜਾਤੇ ਪਿਆਰ ਵਿੱਚ ਦੋ ਜਹਾਨ ਵਿੱਚ ਤੁਹਾਡਾ ਬਣਿਆ ਰਹਾਂਗਾ। ਜਿਹੜੀ ਵਿਆਹ ਦੀ ਲਿਖਤ ਪਾਤਸ਼ਾਹ ਨੇ ਕਰਾਈ ਹੈ, ਉਹ 27 ਚੇਤ 2020 ਬਿਕਰਮੀ, ਹਰਦੋ ਫਲਾਰਾ, ਗੁਰਮੀਤ ਸਿੰਘ ਦੇ ਗ੍ਰਹਿ 14 ਨੰਬਰ ਗ੍ਰੰਥ ਵਿੱਚ ਦਰਜ ਹੈ। ਅੱਗੇ ਤੁਹਾਡੀਆਂ ਆਤਮਾ ਨੂੰ ਵਿਛੋੜਾ ਨਹੀਂ ਹੋਵੇਗਾ। ਇਹ ਕਰਤੀ ਕਰਨੀ ਦਾ ਮਾਲਕ ਕਰਾਏਗਾ ਤੇ ਆਪਣੇ ਕੀਤੇ ਅਨੁਸਾਰ ਪੂਰਾ ਕਰਨ ਵਾਸਤੇ ਆਪਣੀ ਅਜਿਹੀ ਵਿੱਧ ਰਚਣੀ ਪਵੇਗੀ ਜਿਸ ਨਾਲ ਵਿਹਾਰ ਪੂਰਾ ਹੋ ਸਕੇ ਤੇ ਸੰਸਾਰ ਪਿਆਰ ਦੇ ਬੱਚੇ ਕਰਕੇ, ਸੰਸਾਰ ਪਿਆਰ ਦੇ ਬੱਚੇ ਕਰਕੇ ਨਹੀਂ ਕੀਤਾ ਜਾਵੇਗਾ, ਕਿਉਂਕਿ ਸੰਸਾਰਕ ਰੂਪ ਸ਼ਾਦੀ ਤੁਹਾਡੇ ਮਾਤਾ ਪਿਤਾ ਨੇ ਕੀਤੀ ਹੋਈ ਹੈ। ਉਹ ਦੱਸਦਾ ਵੀ ਸੰਸਾਰਕ ਨਹੀਂ ਮੈਂ ਤੁਹਾਡੀ ਇਹ ਸ਼ਾਦੀ ਕਰਨੀ, ਇਸ ਵਿਹਾਰ ਈਸ਼ਵਰੀ ਭਾਵ ਵਿੱਚ ਹੋਵੇਗਾ। ਇੱਕ ਪਿਤਾ ਦੇ ਬੱਚਾ ਤੇ ਬੱਚੀ ਅਖਵਾਉਣਗੇ ਅਤੇ ਪ੍ਰੇਮ ਪਿਆਰ ਦਾ ਸੱਚਾ ਨਾਤਾ ਫੇਰ ਜੋੜ ਕੇ ਤੇਰਾ ਜਨਮ ਸਫਲ ਕਰਕੇ ਅਤੇ ਸੁੱਖ ਦਾ ਇੱਕ ਕੀਤਾ ਜਾਵੇਗਾ। ਗੱਜ ਨੇ ਬੜੀ ਅਧੀਨਗੀ ਨਾਲ, ਇਹ ਸਾਰੀ ਗੱਲ ਪਹਿਲਾਂ ਵੀ ਗੱਜ ਨੂੰ ਸਲਾਹ ਦਿੱਤੀ, ਗੱਜ ਨੇ ਬੜੀ ਅਧੀਨਗੀ ਨਾਲ ਨਮਸਕਾਰ ਕਰਕੇ ਪੁੱਛਿਆ, ਪ੍ਰਭੂ, ਉਸ ਸਮੇਂ ਕੀ ਪਤਾ ਲੱਗੂ ਤੇ ਕੌਣ ਦੱਸੇਗਾ? ਉਹ ਸਮਾਂ ਆਪਣੀ ਕਿਰਪਾ ਕਰਕੇ, ਪਾਤਸ਼ਾਹ ਕਹਿੰਦੇ ਹਨ, ਉਹ ਸਮਾਂ ਆਪਣੀ ਕਿਰਪਾ ਕਰਕੇ ਸ਼ਬਦ ਧਾਰ ਵਿੱਚ ਪਹਿਲੋਂ ਭਗਤ ਰੂਪ ਪ੍ਰਗਟਾਵਾਂਗਾ, ਪਹਿਲੋਂ ਭਗਤ ਰੂਪ ਪ੍ਰਗਟਾਵਾਂਗਾ ਆਪਣੀ ਕਿਰਪਾ ਕਰਕੇ, ਅਤੇ ਫਿਰ ਆਪਣੀ ਕਰਨੀ ਅਨੁਸਾਰ ਤੇਰੀ ਆਸ਼ਾ ਦਾ ਫਲ ਪੂਰਾ ਕਰਨ ਵਾਸਤੇ ਆਪਣੀ ਕਰਨੀ ਦਾ ਖੇਲ ਰਚ ਕੇ ਸਭ ਕੁਝ ਕਰ ਦਿਆਂਗਾ, ਸਭ ਕੁਝ ਕਰ ਦਿਆਂਗਾ ਤੇ ਆਪ ਨੂੰ ਚਿੰਤਾ ਦੀ ਲੋੜ ਨਹੀਂ ਹੈ। ਸਤ ਧਰਮ ਸੰਤੋਖ ਦਾ ਸੱਚਾ ਗਾਨਾ ਬੰਨ੍ਹ ਕੇ, ਸਤ ਧਰਮ ਸੰਤੋਖ ਦਾ, ਸਤ ਧਰਮ ਸੰਤੋਖ ਦਾ ਸੱਚਾ ਗਾਨਾ ਬੰਨ੍ਹ ਕੇ, ਭਗਤੀ ਪਿਆਰ ਦੀ ਗੰਢ ਖੁਲ੍ਹਾ ਕੇ ਆਪ ਦੀ ਆਸ਼ਾ ਨੂੰ ਸਦਾ ਸ਼ਾਂਤ ਰੂਪ ਵਿੱਚ ਰੱਖਾਂਗਾ ਅਤੇ ਅਗੰਮੀ ਵਿਹਾਰ ਆਪਣੇ ਖੇਲ ਵਿੱਚ ਕਰਕੇ ਖਾਲਸ ਧਾਰਾ ਬਣਾਵਾਂਗਾ। ਅਗਲਾ ਲੇਖਾ ਫੇਰ ਦੱਸਾਂਗਾ ਜੀ। ਪਾਤਸ਼ਾਹ ਨੇ ਹੋਰ ਵੀ ਕਈ ਚਿੱਠੀਆਂ ਹਨ, ਕਿਉਂਕਿ ਸਮਾਂ ਇਹ ਘੱਟ ਹੈ। ਸਾਹਿਬ ਸੱਚੇ ਪਾਤਸ਼ਾਹ ਨੇ ਇਹਦੇ ਵਿੱਚ ਸ਼ਾਦੀ ਦਾ ਵੀ, ਗੱਜ ਦਾ ਵੀ ਲੇਖ ਪੂਰਾ ਕੀਤਾ ਹੈ। ਤੇ ਪਾਤਸ਼ਾਹ ਨੇ ਜਿਸ ਦਿਨ ਸ਼ਾਦੀ ਦਾ ਵਿਹਾਰ ਸੀ, ਉਸ ਦਿਨ ਜਿਸ ਤਰ੍ਹਾਂ ਸਾਡੇ ਸਰਦਾਰ ਦਲੀਪ ਸਿੰਘ ਬੈਠੇ ਹਨ, ਜੇ ਇਹਨਾਂ ਨੇ ਉਹ ਵਿਹਾਰ ਵੇਖਿਆ ਹੋਵੇ ਹਰਦੋ ਫਰਾਲੇ।
ਮੈਂ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਵਿਖਾ ਲਿਆ।
ਹਾਂ।
ਜਿਹੜਾ ਹਾ ਵਾ ਨਾ ਇੱਕ ਬਚਨ, ਵੀ ਦੋਵਾਂ ਦਾ ਪਿਤਾ ਇੱਕ ਹੋਏਦਾ। ਹਾਂ, ਹਾਂ। ਇਹ ਗੱਲ ਸਮਝਣੀ ਆ।
ਹਾਂ, ਇਹੀ ਤਾਂ ਹੈ। ਇੱਥੇ ਹੁਣ ਦੇਖੋ 27 ਚ
ਲੜਕੀ ਦਾ ਵੱਖਰਾ ਬਾਪ ਤੇ ਮੁੰਡੇ ਦਾ ਵੱਖਰਾ ਹੁੰਦਾ ਨਾ।
ਹਾਂ।
ਇਹ ਜਦੋਂ ਅਕਾਲ ਪੁਰਖ ਨੇ ਖੇਲ ਕੀਤੀ ਆ, ਦੋਵਾਂ ਦਾ ਬਾਪ ਇੱਕ ਸੀ। ਗੱਲ ਜਿਹੜੀ ਆ।
ਉਸ ਦਿਨ ਪਾਤਸ਼ਾਹ ਨੇ ਜਾ ਕੇ, ਜਿਸ ਤਰ੍ਹਾਂ ਗੁਰਸਿੱਖਾਂ ਨੇ ਪੁਰਾਣੇ ਦੱਸਿਆ ਹੈ, ਇਹ ਦੱਸਦੇ ਜਾਣ ਕਿ ਪਾਤਸ਼ਾਹ ਗੁਰਮੀਤ ਸਿੰਘ ਹਰਦੋ ਫਰਾਲੇ ਦੇ ਘਰੇ ਪੌੜੀਆਂ ਵਿੱਚ ਖੜ੍ਹੇ ਹੋ ਕੇ, ਸੰਗਤ ਜਾ ਰਹੀ ਹੈ, ਪਹਿਲਾਂ ਲਲਕਾਰੇ ਮਾਰ ਕੇ ਕੀ ਕਹਿੰਦੇ ਨੇ, ਵਿਆਹ ਤਾਂ ਅਜੇ ਬਾਅਦ ਚ ਕਰਨਾ ਸ਼ਾਦੀ। 27 ਚੇਤ 2020 ਬਿਕਰਮੀ, ਗੁਰਮੀਤ ਸਿੰਘ ਦੇ ਗ੍ਰਹਿ ਹਰਦੋ ਫਰਾਲਾ। ਆਓ ਜਿਸ ਜਨ ਪੌੜੇ ਚੜ੍ਹਨਾ, ਪੁਰਖ ਅਕਾਲ ਆਪ ਚੜ੍ਹਾਈਆ। ਉੱਥੇ ਅਕਾਲ ਪੁਰਖ ਖੜ੍ਹਾ ਸੀ, ਉਹ ਖੜ੍ਹਾ ਸੀ ਪੌੜੀਆਂ 'ਚ, ਆਓ ਜੇ ਕਿਸੇ ਨੇ ਪੌੜੇ ਚੜ੍ਹਨਾ ਹੈ। ਆਓ ਸਾਹਿਬ ਸਤਿਗੁਰ ਜਿਸ ਲੜ ਫੜਨਾ, ਪੱਲੂ ਨਾ ਫੜਾਈਆ।
ਆਓ ਆਤਮ ਪਰਮਾਤਮ ਜਿਸ ਮੇਲ ਕਰਨਾ, ਮੇਲ ਮਿਲਾਏ ਸਹਿ ਸੁਭਾਈਆ। ਆਓ ਜਿਸ ਨੇਤਰ ਖੁਲਾਉਣਾ ਹਰਨਾ ਫਰਨਾ, ਜਿਸ ਨੇ ਆਪਣਾ ਨੇਤਰ, ਤੀਜਾ ਨੇਤਰ ਖੁਲਾਉਣਾ ਹੈ, ਨਿਜ ਨੇਤਰ ਪਰਦਾ ਦੇ ਉਠਾਈਆ। ਆਓ ਜਿਸ ਚੁਕਾਉਣਾ ਮਰਨਾ ਡਰਨਾ, ਜੀਵਨ ਮੁਕਤ ਕਰਾਈਆ। ਆਓ ਜਿਸ ਦਰਸ਼ਨ ਕਰਨਾ ਬਿਨ ਅੱਖਾਂ ਦੇ ਕਰਾਈਆ। ਜਿਨ੍ਹਾਂ ਨੂੰ ਨਜ਼ਰ ਵੀ ਨਹੀਂ ਆਉਂਦਾ, ਉਹਨਾਂ ਨੂੰ ਵੀ ਦਰਸ਼ ਹੋਏ। ਇਸ ਤਰ੍ਹਾਂ ਦੇ ਗੁਰਸਿੱਖ ਮਿਲੇ ਜਿਹੜੇ ਵੇਖ ਨਹੀਂ ਸਕਦੇ, ਉਹ ਕਹਿੰਦੇ ਤੁਹਾਡੇ ਅਕਾਲ ਪੁਰਖ ਦੇ ਅਸੀਂ ਦਰਸ਼ਨ ਕੀਤੇ ਨੇ, ਉਹ ਸਾਨੂੰ ਦਰਸ਼ ਦੇ ਕੇ ਗਿਆ। ਆਓ ਜਿਸ ਦਰਸ਼ਨ ਕਰਨਾ ਬਿਨ ਅੱਖਾਂ ਦੇ ਕਰਾਈਆ। ਆਓ ਜਿਸ ਸੱਚਖੰਡ ਦੁਆਰੇ ਸਾਚੇ ਬਣਨਾ, ਫੜ ਫੜ ਬਾਹੋਂ ਦੇ ਬਿਠਾਈਆ। ਆਓ ਆਤਮ ਪਰਮਾਤਮ ਜਿਸ ਢੋਲਾ ਪੜਨਾ, ਜਿਸ ਨੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਢੋਲਾ ਪੜਨਾ ਹੈ। ਆਓ ਜਿਸ ਆਤਮ ਪਰਮਾਤਮ ਜਿਸ ਢੋਲਾ ਪੜਨਾ, ਸੋਹੰਗ ਸੋ ਦੇ ਸਮਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰ ਵਡਿਆਈਆ। ਆਓ ਜਿਨ ਵੇਖਣਾ ਪੌੜੀ ਡੰਡਾ, ਦੁਨੀਆ ਵਾਲੇ ਪੌੜੀ ਡੰਡੇ ਨਾ ਵੇਖਿਓ। ਆਓ ਜਿਨ ਵੇਖਣਾ ਪੌੜੀ ਡੰਡਾ, ਸ਼੍ਰੀ ਭਗਵਾਨ ਆਪ ਵਿਖਾਈਆ। ਸ਼੍ਰੀ ਭਗਵਾਨ ਉਸ ਦਿਨ ਦਿਖਾ ਰਿਹਾ। ਆਓ ਜਿਸ ਪਾਰ ਕਰਨਾ ਜਗਤ ਜਹਾਨ ਕੰਡਾ, ਦੋ ਜਹਾਨਾਂ ਪੰਧ ਮੁਕਾਈਆ। ਆਓ ਜਿਸ ਸੁਘੜ ਸੁਚੱਜਾ ਕਰਨਾ ਮਨ ਮੂਰਖ ਗੰਦਾ, ਜਿਸ ਨੇ ਆਪਣਾ ਮਨ ਮੂਰਖ ਗੰਦਾ ਸਾਡਾ, ਉਸ ਨੂੰ ਸੁਘੜ ਸੁਚੱਜਾ ਕਰਨਾ ਹੈ। ਆਓ ਜਿਸ ਸੁਘੜ ਸੁਚੱਜਾ ਕਰਨਾ ਮਨ ਮੂਰਖ ਗੰਦਾ, ਦੇ ਮਤ ਰਿਹਾ ਸਮਝਾਈਆ। ਜਿਸ ਤਰ੍ਹਾਂ ਸ਼ਬਦ ਪੜ੍ਹਦੇ, ਦੇ ਮਤ ਰਿਹਾ ਸਮਝਾਈਆ। ਆਓ ਜਿਸ ਨਿਰਗੁਣ ਨੂਰ ਜੋਤ ਜਗਾਉਣਾ ਚੰਦਾ, ਨਿਰਗੁਣ ਰੂਹ ਜੋਤ ਚੰਦ ਜਗਾਉਣਾ ਹੈ ਆਪਣੇ ਅੰਦਰ। ਆਓ ਜਿਸ ਨਿਰਗੁਣ ਨੂਰ ਜੋਤ ਜਗਾਉਣਾ ਚੰਦਾ, ਜੋਤੀ ਜੋਤ ਡਗਮਗਾਈਆ। ਆਓ ਜਿਸ ਬਿਨ ਬੰਦਗੀਓਂ ਬਣਨਾ ਬੰਦਾ, ਆਓ ਜਿਸ ਬਿਨ ਬੰਦਗੀਓਂ ਬਣਨਾ ਬੰਦਾ। ਕੋਈ ਭਗਤੀ ਨਹੀਂ ਕਰਨੀ ਤੇ ਤੁਹਾਨੂੰ ਬੰਦੇ ਬਣਾ ਦੇਵੇ। ਭਗਤ ਤੋਂ ਪਹਿਲਾਂ ਬੰਦੇ ਬਣਨਾ ਜ਼ਰੂਰੀ ਹੈ। ਆਓ ਜਿਸ ਬਿਨ ਬੰਦਗੀਓਂ ਬਣਨਾ ਬੰਦਾ, ਮਿਹਰ ਨਜ਼ਰ ਨਾਲ ਬਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੀ ਦਇਆ ਕਮਾਈਆ। ਤੇ ਅੱਗੇ ਇਸ ਤਰ੍ਹਾਂ ਚੱਲਦੀ ਹੈ, ਆਓ ਜੀ ਚੜ੍ਹਨਾ ਪੌੜੀ, ਕਿਉਂਕਿ ਪਾਤਸ਼ਾਹ ਉਸ ਦਿਨ ਗੁਰਸਿੱਖਾਂ ਨੇ ਦੱਸਿਆ, ਸੰਗਤ ਜਾ ਰਹੀ ਸੀ, ਨਮਸਕਾਰ ਕਰਦੀ, ਪੌੜੀਆਂ 'ਚ ਖੜ੍ਹੇ ਸੀ। ਤੇ ਇੱਕ ਗੱਲ ਤੁਹਾਡੇ ਨਾਲ ਜ਼ਰੂਰੀ ਕਰਨੀ ਹੈ ਕਿ ਸਾਹਿਬ ਸੱਚੇ ਪਾਤਸ਼ਾਹ, ਇਹ ਜੋ ਆਪਾਂ ਜੈਕਾਰਾ ਲਾਉਂਦੇ ਹਾਂ, ਉਹ ਜੈਕਾਰੇ ਨੂੰ ਕੀ ਵਡਿਆਈ ਦੇ ਰਹੇ ਹਨ।
ਜਿਸ ਦੀ ਨਾਨਕ ਸੋਚਦਾ ਗਿਆ ਸੋਚ, ਇਹ ਕਿੰਨੀ ਵਾਰੀ ਨਾਨਕ ਪਾਤਸ਼ਾਹ ਨੇ ਸੋਚਿਆ ਸੋਚ ਨਾ ਹੋਵੀ ਜਪਜੀ ਸਾਹਿਬ। ਜਿਸ ਦੀ ਨਾਨਕ ਸੋਚਦਾ ਗਿਆ ਸੋਚ, ਸੋਚ ਸੋਚ ਨਾ ਕੋਈ ਜਣਾਈਆ। ਜਿਸ ਦੀ ਗੋਬਿੰਦ ਰੱਖੀ ਲੋਚ, ਦੋਏ ਲੋਚਨ ਧਿਆਨ ਲਗਾਈਆ। ਸੋ ਸਾਹਿਬ ਗਿਆ ਪਹੁੰਚ, ਪੂਰਨ ਪੂਰਨ ਵਿੱਚ ਸਮਾਈਆ। ਜਿਸ ਨੂੰ ਨਾਨਕ ਗੋਬਿੰਦ ਗਾਏ, ਸੋ ਇਕੱਲਾ ਹਰਜੂ ਆਈਆ। ਜਿਸ ਨੂੰ ਨਾਨਕ ਗੋਬਿੰਦ ਗਾਏ, ਸੋ ਇਕੱਲਾ ਹਰਜੂ ਆਈਆ। ਜਿਸ ਨੂੰ ਪੇਖ ਨਾਨਕ ਚੜ੍ਹਿਆ ਰੰਗ, ਰੰਗ ਰੰਗੀਲਾ ਆਇਆ ਮਾਹੀਆ। ਤੇ ਇੱਕ ਗੱਲ ਹੋਰ ਕਿ ਆਪਾਂ ਸ਼ਬਦ ਪੜ੍ਹਦੇ ਹਾਂ, ਘਨਕਪੁਰ ਵਾਸੀ ਵੇ ਤੇਰੀਆਂ ਬੇਪਰਵਾਹੀਆਂ। ਸੁਣ ਲਓ ਪਾਤਸ਼ਾਹ ਕੀ ਕਹਿੰਦੇ ਹਨ, ਘਨਕਪੁਰ ਵਾਸੀ ਨੂੰ ਕਿਤੇ ਆਪਾਂ ਕੋਈ ਗਲਤ ਆਪਣੇ ਦਿਮਾਗ 'ਚ ਲਈ ਜਾਈਏ। ਪਾਤਸ਼ਾਹ ਨੇ ਕਿਹਾ, ਜਿਸ ਨੂੰ ਗਾਇਆ ਘਨਕਪੁਰ ਵਾਸੀ ਵੇ, ਜਿਸ ਨੂੰ ਗਾਇਆ ਕਿ ਬਸੇ ਪੁਰੀ ਘਨਕ, ਉਹ ਸੰਭਲ ਦਾ ਮਾਲਕ ਬੇਪਰਵਾਹੀ ਆ। ਜਿਸ ਨੂੰ ਗਾਇਆ ਕਿ ਬਸੇ ਪੁਰੀ ਘਨਕ, ਉਹ ਸੰਭਲ ਦਾ ਮਾਲਕ ਬੇਪਰਵਾਹੀ ਆ। ਉਹ ਤਾਂ ਸੰਭਲ ਦਾ ਮਾਲਕ ਹੈ, ਉਹ ਸੰਭਲ 'ਚ ਖੇਡ ਕਰ ਰਿਹਾ ਹੈ। ਆਪਾਂ ਕਹੇ ਘਨਕਪੁਰ ਵਾਸੀ ਵੇ ਤੇਰੀਆਂ ਬੇਪਰਵਾਹੀਆਂ, ਆਪਾਂ ਕਿਸੇ ਪਾਸੇ ਹੋਰ ਸਮਝਦੇ ਰਹਿੰਦੇ ਹਾਂ। ਜਿਸ ਨੂੰ ਗਾਇਆ ਕਿ ਬਸੇ ਪੁਰੀ ਘਨਕ, ਉਹ ਸੰਭਲ ਦਾ ਮਾਲਕ ਬੇਪਰਵਾਹੀ ਆ। ਜਿਸ ਪੂਰਨ ਦੀ ਪੂਰਨ ਬਣਾ ਕੇ ਬਣਤ, ਘਨਕਪੁਰ ਵਾਸੀ ਨੂੰ ਜਿਸ ਨੂੰ ਗਾਇਆ, ਜਿਸ ਪੂਰਨ ਦੀ ਪੂਰਨ ਬਣਾ ਕੇ ਬਣਤ, ਪੂਰਨ ਪੂਰਨ ਵਿੱਚ ਸਮਾਈ ਆ। ਉਹ ਸੰਭਲ ਦਾ ਮਾਲਕ ਬੇਪਰਵਾਹੀ ਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈ ਆ। ਸੱਤ ਰੰਗ ਕਰ ਪ੍ਰਧਾਨ, 3.5 ਹੱਥ ਸੀ ਰਖਾਈ ਆ। 24 ਹੱਥ ਉੱਚ ਨਿਸ਼ਾਨ, 24 ਅਵਤਾਰ ਰਿਹਾ ਚੜ੍ਹਾਈ ਆ। ਇਹ 24 ਅਵਤਾਰ ਨੇ ਚੜ੍ਹਾਇਆ ਸੱਤ ਰੰਗ ਦਾ ਨਿਸ਼ਾਨ, ਤੇ ਆਪਾਂ 24 ਅਵਤਾਰ ਕੋਈ ਹੋਰ। ਇਹ ਇਸ ਲਈ ਇਹ ਹਰ ਬਾਣੀ ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਤਾਂ ਕਿ ਸਾਡੀਆਂ ਕੋਈ ਜਿਹੜੇ ਭਰਮ ਭੁਲੇਖੇ ਦੂਰ ਹੋ ਜਾਣ। ਜਿਸ 24 ਹੱਥ ਉੱਚ ਨਿਸ਼ਾਨ, 24 ਅਵਤਾਰ ਰਿਹਾ ਚੜ੍ਹਾਈ ਆ। ਭਰਮ ਭੁੱਲੇ ਨਾ ਜੀਵ ਨਿਧਾਨ, ਭਰਮ ਭੁੱਲੇ ਨਾ ਜੀਵ ਨਿਧਾਨ, ਪ੍ਰਗਟ ਹੋਇਆ ਸਾਚਾ ਮਾਹੀਆ। ਸੋ ਮੇਰੇ ਵੀਰੋ ਤੇ ਭੈਣੋ, ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦੇ ਹਾਂ, ਸਰਦਾਰ ਗੁਰਮੇਜ ਸਿੰਘ ਦਾ ਲੇਖ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਸਮੇਂ ਦੀ ਥੋੜ੍ਹੀ ਪਾਬੰਦੀ ਹੋਣ ਕਰਕੇ ਲੇਖ ਨੂੰ ਪੂਰੀ ਤਰ੍ਹਾਂ ਤੁਹਾਡੇ ਨਾਲ ਸਾਂਝਾ ਨਹੀਂ ਕਰ ਸਕੇ, ਪਰ ਦੱਸ ਦਿੱਤਾ ਕਿ ਕਿਸ ਤਰ੍ਹਾਂ ਗਜ ਦਾ ਤੰਦ ਕੱਟਿਆ ਤੇ ਉਸ ਦੇ ਲੇਖ ਪੂਰੇ ਕੀਤੇ। ਪਾਤਸ਼ਾਹ ਨੇ ਲਿਖਤੀ ਰੂਪ ਵਿੱਚ ਚਿੱਠੀਆਂ ਵਿੱਚ ਸਾਰਾ ਕੁਝ ਦੱਸਿਆ ਕਿ ਮੈਂ ਕੌਣ ਸੀ ਤੇ ਗਜ ਦਾ ਲੇਖ ਮੈਂ ਕਿਵੇਂ ਕੱਟਿਆ ਸੀ। ਤੇ ਫਿਰ ਮੈਂ ਗਜ ਨੂੰ ਸਮਝਾਇਆ ਸੀ ਕਿ ਮੈਂ ਇਸ ਤਰ੍ਹਾਂ ਨਿਰਗੁਣ ਧਾਰ ਬਣ ਕੇ ਆਵਾਂਗਾ ਤੇਰੇ ਨਾਲ ਮੇਲ ਕਰਾਂਗਾ ਤੇ ਤੈਨੂੰ ਫੇਰ ਮਨੁੱਖਾ ਜਨਮ ਦੇ ਕੇ ਤੈਨੂੰ ਆਪਣੇ ਰੰਗ ਵਿੱਚ ਰੰਗ ਲਵਾਂਗਾ। ਸੋ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦੇ ਹਾਂ, ਹਰ ਬਾਣੀ ਪੜ੍ਹਦੇ ਹਾਂ, ਕਈ ਗਲਤੀਆਂ ਹੋ ਜਾਂਦੀਆਂ ਨੇ। ਸਾਹਿਬ ਸੱਚੇ ਪਾਤਸ਼ਾਹ ਪਾਸੋਂ, ਆਪ ਪਾਸੋਂ ਮਾਫੀ ਮੰਗਦਾ ਹੋਇਆ ਫੇਰ ਬੇਨਤੀ ਕਰਾਂਗਾ, ਉਹ ਸਾਹਿਬ ਸੱਚੇ ਦੀ ਸਿਫਤ ਸਲਾਹ ਕਰੋ। ਇਹ ਜੀਵਨ ਮਿਲਿਆ ਪ੍ਰਭ ਦੇ ਜਸ ਲਈ, ਇਹ ਜੀਵਨ ਮਿਲਿਆ ਪ੍ਰਭ ਦੇ ਜਸ ਲਈ, ਇਹ ਜੀਵਨ ਮਿਲਿਆ ਪ੍ਰਭ ਦੇ ਹੋਣ ਲਈ। ਨਹੀਂ ਤਾਂ ਸਮਾਂ ਲੱਦ ਗਿਆ, ਦੁਨੀਆ ਰੋਵੇਗੀ ਮਾਰ ਕੇ ਧਾਈਂ। ਓਏ ਧਾਈਂ ਮਾਰਨ ਵਾਲਿਓ, ਧਵਲ ਤੇ ਬੈਠਾ ਮਾਹੀ, ਨਜ਼ਰ ਕਿਸੇ ਨਾ ਆਈ। ਤੁਹਾਨੂੰ ਪੁੱਛਿਆ ਕਰਨਗੇ, ਕਿਹੜਾ ਸੀ ਅਵਤਾਰ 24, ਕਵਣ 24 ਅਵਤਾਰ, ਕਵਣ ਜਗਦੀਸ਼ਾ, ਕਵਣ ਅਖਵਾਈਆ, ਜਿਸ ਦੇ 999 ਕਰੋੜ ਜ਼ਰੂਰ ਬਣਨਗੇ ਕਵੀ, ਸਿਫਤਾਂ ਵਿੱਚ ਸਲਾਹੀਆ। ਤੁਹਾਨੂੰ ਪੁੱਛਿਆ ਕਰਨਗੇ, ਜੇ ਤੁਸੀਂ ਉਸਦੇ ਹੋਵੋਗੇ ਤੇ ਦੱਸੋਗੇ, ਨਹੀਂ ਤਾਂ ਫਿਰ ਗੁਣ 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 ਕਰਦੇ। ਮੈਂ ਕਈ ਬੰਦੇ ਦੇਖੇ, ਗੁਣ ਗੁਣ ਗੁਣ, ਉਹ ਨਾ ਬੋਲੇ ਨਾ ਸੁਣਾਵੇ। ਸੋ ਮਾਫ ਕਰਨਾ, ਸਾਹਿਬ ਸਚੇ ਪਾਤਸ਼ਾਹ ਦਾ ਜੈਕਾਰਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।